ਪਿਛਲੇ ਦਿਨੀ ਬਾੜ੍ਹ ਆਉਣ ਦੇ ਚਲਦੇ ਲੋਕਾਂ ਨੂੰ ਇਸ ਦਾ ਕਾਫੀ ਨੁਕਸਾਨ ਹੋਇਆ ਸੀ, ਜਿਸ ਦੇ ਚਲਦੇ ਲੋਕਾਂ ਦੇ ਘਰ ਇਸ ਦੀ ਚਪੇਟ ਵਿੱਚ ਬਹਿ ਗਏ। ਘਰਾਂ ਦਾ ਸਮਾਨ ਤੇ ਘਰਾਂ ਦੇ ਵਿੱਚ ਹੋਰ ਖਾਣ ਪੀਣ ਵਾਲੀਆਂ ਚੀਜ਼ਾਂ ਵੀ ਬਾੜ੍ਹ ਦੀ ਚਪੇਟ ਦੇ ਵਿੱਚ ਆ ਗਈਆਂ, ਜਿਸ ਦੇ ਚਲਦੇ ਸਰਕਾਰਾਂ ਵੱਲੋਂ ਵਾਵਾ ਪਠਾਨਕੋਟ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਇਸ ਮੁਸ਼ਕਲ ਦੀ ਘੜੀ ਦੇ ਵਿੱਚੋਂ ਕੱਢਣ ਦੇ ਲਈ ਉਹਨਾਂ ਦੇ ਮੋਢੇ ਨਾਲ ਮੋਢਾ ਲਗਾ ਕੇ ਖੜੇ ਹੋ ਗਏ, ਤਾਂ ਕਿ ਉਹਨਾਂ ਨੂੰ ਇਸ ਮੁਸ਼ਕਿਲ ਦੇ ਘੜੀ ਦੇ ਵਿੱਚ ਜੋ ਨੁਕਸਾਨ ਹੋਇਆ ਹੈ ਉਸ ਦੀ ਭਰਪਾਈ ਕੀਤੀ ਜਾ ਸਕੇ। ਸਮਾਜ ਸੇਵੀ ਸੰਸਥਾਵਾਂ ਵੀ ਬਾੜ੍ਹ ਪੀੜਤਾਂ ਦੀ ਮਦਦ ਲਈ ਅੱਗੇ ਆਈਆਂ, ਜਿਸ ਦੇ ਚਲਦੇ ਸਾਡੀ ਟੀਮ ਜੋ ਮਲਕਪੁਰ ਦੇ ਨਜ਼ਦੀਕ ਪਿੰਡ ਦੇ ਵਿੱਚ ਪਹੁੰਚੀ, ਜਿੱਥੇ ਗੁੱਜਰ ਭਾਈਚਾਰੇ ਦੇ ਡੇਰੇ ਸੀ, ਜਿੱਥੇ ਲੋਕਾਂ ਦੇ ਨਾਲ ਗੱਲਬਾਤ ਹੋਈ ਤਾਂ ਉਹਨਾਂ ਕਿਹਾ ਕਿ ਬਾੜ੍ਹ ਦੇ ਚਲਦੇ ਉਹਨਾਂ ਨੂੰ ਕਾਫੀ ਨੁਕਸਾਨ ਹੋਇਆ ਸੀ ਤੇ ਉਹ 4-5 ਦਿਨ ਲਈ ਆਪਣਾ ਪਿੰਡ ਛੱਡ ਕੇ ਸੁਰੱਖਿਅਤ ਜਗ੍ਹਾ ਤੇ ਚਲੇ ਗਏ ਸੀ, ਮਗਰ ਪ੍ਰਸ਼ਾਸਨ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਵੀ ਮਦਦ ਉਹਨਾਂ ਤੱਕ ਨਹੀਂ ਪਹੁੰਚੀ। ਸਮਾਜ ਸੇਵੀ ਸੰਸਥਾ ਵੱਲੋਂ ਵੀ ਉਹਨਾਂ ਤੱਕ ਕੋਈ ਵੀ ਮਦਦ ਨਹੀਂ ਪਹੁੰਚਾਈ, ਜਿਸ ਦੇ ਚਲਦੇ ਉਹਨਾਂ ਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਉਹਨਾਂ ਸਰਕਾਰਾਂ ਤੋਂ ਤੇ ਪਠਾਨਕੋਟ ਪ੍ਰਸ਼ਾਸਨ ਤੋਂ ਅਪੀਲ ਕੀਤੀ ਹੈ ਕਿ ਉਹਨਾਂ ਦੀ ਮਦਦ ਕੀਤੀ ਜਾਏ ਤਾਂ ਕਿ ਉਹ ਦੁਬਾਰਾ ਤੋਂ ਆਪਣੇ ਘਰ ਦੇ ਵਿੱਚ ਰਹਿਣ ਬਸੇਰਾ ਕਰ ਸਕਣ।
ਕੀ ਨਾਮ ਹੈ ਜੀ?
ਜੀ, ਮੇਰਾ ਨਾਮ ਰੋਸ਼ਨ ਹੈ ਜੀ।
ਕਿਹੜਾ ਪਿੰਡ ਹੈ?
ਪਿੰਡ ਮਲਕਪੁਰ ਬੁੱਢਾ ਨਗਰ।
ਕੀ ਕਹਿਣਾ, ਬਾੜ ਜਦੋਂ ਆਈ ਸੀ ਕੀ ਹਾਲਾਤ ਸੀ ਤੁਹਾਡੇ?
ਸਾਡੇ ਇੱਥੇ ਬਾਰਿਸ਼ ਨਾਲ ਪਾਣੀ ਇਕੱਠਾ ਹੋ ਗਿਆ ਸੀ ਔਰ ਪਿੱਛੋਂ ਇੱਕ ਨਹਿਰ ਟੁੱਟੀ ਸੀ, ਉਹਦੇ ਨਾਲ ਪਾਣੀ ਚੜ ਗਿਆ ਸੀ ਔਰ ਸਾਡੇ ਇਹ ਕੱਚੇ ਮਕਾਨ ਹੈ ਸਾਰੇ ਟੁੱਟੇ ਹੋਏ ਉਦੋਂ ਦੇ, ਤਾਂ ਅਸੀਂ 4-5 ਦਿਨ ਡੰਗਰ ਪਸ਼ੂ ਲੈ ਕੇ ਇੱਥੋਂ ਬਾਹਰ ਚੱਲ ਗਏ ਸੀ। ਤਾਂ ਸਰਕਾਰ ਦਾ ਕੋਈ ਬੰਦਾ ਨਹੀਂ ਆਇਆ ਸਾਡੇ ਤੱਕ, ਨਾ ਹੀ ਸਾਨੂੰ ਕੋਈ ਮਤਲਬ ਕਿ ਉਹਨਾਂ ਨੇ ਮਦਦ ਕੀਤੀ ਹੈ।
ਨੁਕਸਾਨ ਕਿੰਨਾ ਕੁ ਹੋਇਆ ਤੁਹਾਡਾ?
ਨੁਕਸਾਨ ਸਾਡੇ ਘਰ ਬਹਿ ਗਏ ਨੇ, ਕੰਧਾਂ ਬਹਿ ਗਈਆਂ ਅੰਦਰੋਂ। ਪਾਣੀ ਰੁਕਿਆ ਸੀ 4-5 ਦਿਨ, ਅਸੀਂ ਇੱਥੋਂ ਬਾਹਰ ਹੀ ਰਹੇ ਹਾਂ। 4-5 ਦਿਨ ਬਾਅਦ ਫਿਰ ਮੁੜ ਕੇ ਆ ਕੇ ਵੇਖਿਆ ਤਾਂ ਉਹ ਕਾਫੀ ਘਰਾਂ 'ਚ ਪਾਣੀ ਰੁਕਿਆ ਸੀ।
ਪਸ਼ੂ ਵਗੈਰਾ ਦਾ ਕੋਈ ਨੁਕਸਾਨ ਹੋਇਆ?
ਹਾਂ, ਪਸ਼ੂਆਂ ਦਾ ਵੀ, ਕੋਈ ਬੱਕਰੀਆਂ ਬੁੱਕਰੀਆਂ ਸਾਡੀਆਂ ਮਰ ਗਈਆਂ ਨੇ ਤੇ ਚਾਰ ਪੰਜ ਘਰ ਨੇ ਸਾਡੇ ਇੱਥੇ, ਬਾਕੀ ਥੱਲੇ ਨੇ ਕੋਈ 20-25 ਘਰ, ਤੇ ਛੋਟੇ ਮੋਟੇ ਡੰਗਰਾਂ ਦਾ ਨੁਕਸਾਨ ਵੀ ਹੋਇਆ ਹੈ।
ਮਤਲਬ ਮਕਾਨ ਸਾਰਿਆਂ ਦੇ ਕੱਚੇ ਹੀ ਨੇ?
ਹਾਂ, ਨਹੀਂ, ਵਿੱਚ ਮਕਾਨ ਪੱਕੇ ਵੀ ਹੈ ਨੇ ਤੇ ਵਿੱਚ ਕੱਚੇ ਵੀ ਹੈ ਨੇ। ਜਿਹੜੇ ਕੱਚੇ ਮਕਾਨ ਸੀ ਉਹਦੀਆਂ ਵੀ ਨੀਹਾਂ ਬੈਠ ਗਈਆਂ, ਉਹ ਤਾਂ ਟੁੱਟ ਵੀ ਗਏ ਨੇ, ਤੇ ਜਿਹੜੇ ਪੱਕੇ ਸੀ ਉਹਦੀਆਂ ਨੀਹਾਂ ਬੈਠ ਗਈਆਂ।
ਅਪੀਲ ਕੀ ਕਰੋਗੇ ਸਰਕਾਰਾਂ ਨੂੰ?
ਸਰਕਾਰ ਸਾਡੀ ਕੋਈ ਮਦਦ ਕਰੇ।
ਕੀ ਨਾਮ ਹੈ ਜੀ ਆਪਣਾ?
ਮਿਰਜ਼ਾ ਮੇਰਾ ਨਾਮ।
ਕਿਹੜਾ ਪਿੰਡ ਹੈ?
ਮਲਕਪੁਰ।
ਬਾੜ ਕਰਕੇ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਬੜਾ ਨੁਕਸਾਨ ਹੋਇਆ, ਪਾਣੀ ਚੜਿਆ। ਅਸੀਂ 6-7 ਦਿਨ ਇੱਥੇ ਰਹੇ ਨਹੀਂ, ਬਾਹਰ ਚਲ ਗਏ ਇੱਥੋਂ 6-7 ਦਿਨ। ਬੜਾ ਪਾਣੀ ਚੜਿਆ, ਬੜਾ ਕੰਧਾਂ ਕੰਧਾਂ ਸਾਰੀਆਂ ਕੱਚੀਆਂ ਬਹਿ ਗਈਆਂ ਸਾਡੀਆਂ। ਅਸੀਂ 5-6 ਦਿਨ ਇੱਥੋਂ ਘਰੋਂ ਬਾਹਰ ਚਲ ਗਏ। ਫਿਰ ਸਾਡਾ ਬੜਾ ਨੁਕਸਾਨ ਹੋਇਆ, ਸਾਡੀ ਕਿਸੇ ਨੇ ਮਦਦ ਨਹੀਂ ਕੀਤੀ।
ਨੁਕਸਾਨ ਕੀ ਕੀ ਹੋਇਆ ਤੁਹਾਡਾ?
ਸਾਡੀਆਂ ਬੱਕਰੀਆਂ ਮਰੀਆਂ, ਗਾਈਆਂ ਮਰੀਆਂ, ਸਾਡਾ ਬੜਾ ਨੁਕਸਾਨ ਹੋਇਆ ਇੱਥੇ। ਫਿਰ ਸਾਡੀ ਕਿਸੇ ਨੇ ਮਦਦ ਨਹੀਂ ਕੀਤੀ, ਕੱਚੇ ਘਰ ਸਾਡੇ ਸਾਰੇ ਬਹਿ ਗਏ ਬਣੇ।
ਪ੍ਰਸ਼ਾਸਨ ਤੇ ਸਰਕਾਰਾਂ ਵੱਲੋਂ ਤੇ ਮਦਦ ਕੀਤੀ ਜਾ ਰਹੀ ਹੈ ਜਿਹੜੇ ਹੜ੍ਹ ਪੀੜਤ ਹੈਗੇ ਨੇ।
ਸਾਡੀ ਆਈ ਕੋਈ ਮਦਦ ਨਹੀਂ ਕੀਤੀ ਹੈ।
ਕੀ ਅਪੀਲ ਕੀ ਕਰੋਗੇ?
ਮਦਦ ਕਰੇ ਸਾਡੀ ਸਰਕਾਰ, ਹੁਣ ਅਸੀਂ ਕੀ ਦੱਸੀਏ, ਕੀ ਕਰੀਏ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਂ ਦਲਬੀਬੀ।
ਕਿਹੜਾ ਪਿੰਡ ਹੈਗਾ?
ਮਲਕਪੁਰ।
ਹੜ੍ਹ ਜਦੋਂ ਆਇਆ ਸੀ ਕਿੰਨਾ ਕੁ ਨੁਕਸਾਨ ਹੋ ਗਿਆ ਸੀ?
ਨੁਕਸਾਨ ਕਾਫੀ ਹੋਇਆ। ਅਸੀਂ ਇੱਥੇ ਰਹੇ ਨਹੀਂ, ਜਦੋਂ ਨੁਕਸਾਨ ਪਾਣੀ ਆਇਆ, ਹੜ੍ਹ ਆਇਆ, ਅਸੀਂ ਚੱਲ ਗਏ ਇੱਧਰੋਂ। 4-5 ਦਿਨ ਉੱਧਰ ਹੀ ਰਹੇ। ਪਸ਼ੂਆਂ ਦਾ ਬੜਾ ਨੁਕਸਾਨ ਹੋਇਆ। ਸਾਡੀ ਮਦਦ ਕਿਸੇ ਨੇ ਕੀਤੀ ਨਹੀਂ।
ਘਰਾਂ ਦੇ ਕੀ ਹਾਲਾਤ ਸੀ ਉਸ ਸਮੇਂ?
ਹਾਲਾਤ ਬੜੀ ਖਰਾਬ ਸੀ ਘਰਾਂ ਦੀ।
ਕੱਚੇ ਮਕਾਨ ਥੇ, ਉਹ ਬਹਿ ਗਏ। ਗਾਰਾ ਚਿੱਕੜ ਗਾਰਾ, ਪੈਰ ਖਰਾਬ ਹੋ ਗਏ ਪਾਣੀ ਵਿੱਚ, ਡੰਗਰ ਪਸ਼ੂਆਂ ਦਾ ਬੜਾ ਨੁਕਸਾਨ ਹੋਇਆ।
ਜਿਹੜਾ ਘਰ ਸਮਾਨ ਸੀਗਾ ਤੁਹਾਡੇ?
ਉਹ ਸਾਰਾ ਸਮਾਨ ਬੇਕਾਰ ਹੋ ਗਿਆ, ਕੋਈ ਉਹਦੇ ਵਿੱਚ ਕੋਈ ਰਾਸ਼ਨ ਪਾਣੀ ਖਾਣ ਜੋਗਾ ਨਹੀਂ ਰਿਹਾ।
ਕੋਈ ਮਦਦ ਵਾਸਤੇ ਇੱਥੇ ਆਇਆ ਸੀ?
ਮਦਦ ਵਾਸਤੇ ਕੋਈ ਨਹੀਂ ਆਇਆ। ਸਾਨੂੰ ਵੀ ਮਦਦ ਚਾਹੀਦੀ, ਸਾਡੀ ਵੀ ਕੋਈ ਗਰੀਬਾਂ ਦੀ ਮਦਦ ਕਰੋ।
ਕੀ ਨਾਮ ਹੈ ਜੀ ਆਪਣਾ?
ਮਾਨ ਸਿੰਘ ਹੈ ਮੇਰਾ ਨਾਮ ਜੀ।
ਕਿਹੜਾ ਪਿੰਡ?
ਮਲਕਪੁਰ ਬੁੱਢਾ ਨਗਰ।
ਕੀ ਕਹਿਣਾ, ਜਿਸ ਤਰ੍ਹਾਂ ਹੜ੍ਹ ਆਇਆ ਸੀਗਾ ਤੇ ਕਿੰਨਾ ਕੁ ਨੁਕਸਾਨ ਹੋਇਆ?
ਇਹ ਨਹਿਰ ਟੁੱਟਣ ਨਾਲ ਤੇ ਮੀਂਹ ਨਾਲ ਕਾਫੀ ਨੁਕਸਾਨ ਹੋਇਆ ਸਾਡੇ ਡੇਰਿਆਂ ਦਾ, ਰਾਸ਼ਨ ਜਿਹੜਾ, ਕੱਪੜੇ ਵਗੈਰਾ, ਡੰਗਰ ਪਸ਼ੂ, ਬੱਕਰੀਆਂ ਵਗੈਰਾ, ਛੋਟੇ ਬੱਚੇ ਮੱਝਾਂ ਦੇ, ਗਾਈਆਂ ਦੇ, ਸਾਰੇ ਮਰ ਗਏ ਪਾਣੀ ਦੇ ਵਿੱਚ। ਤਾਂ ਅਸੀਂ ਇੱਥੋਂ ਨਾ ਕਿਤੇ ਚੱਲ ਗਏ ਬਾਹਰ ਉੱਚੀ ਉੱਚੀ ਜਗ੍ਹਾ ਤੇ ਕਿਤੇ ਰਿਸ਼ਤੇਦਾਰਾਂ ਦੇ। ਉਹ ਤੋਂ ਬਾਅਦ ਆ ਕੇ ਹੁਣ ਪਾਣੀ ਪੂਣੀ ਸੁੱਕਿਆ ਤੇ ਫਿਰ ਹੁਣ ਅਸੀਂ ਇੱਥੇ ਮੁੜ ਕੇ ਆਏ, 2-3 ਦਿਨ ਹੋਏ।
ਹੁਣ ਕੀ ਘਰਾਂ ਦੇ ਕੀ ਹਾਲਾਤ ਨੇ?
ਘਰਾਂ ਦੀਆਂ ਨੀਆਂ ਨੂੰਆਂ ਬੈਠ ਗਈ ਦੀਆਂ, ਤਰੇੜਾਂ ਪੈ ਗਈ ਦੀਆਂ, ਕਈਆਂ ਦੇ ਕੱਚੀਆਂ ਸ਼ੈੱਡਾਂ ਡਿੱਗ ਗਈ ਦੀਆਂ। ਉਹਨਾਂ ਵਾਸਤੇ ਸਰਕਾਰ ਕੋਲ ਮਦਦ ਚਾਹੁੰਦੇ ਹਾਂ ਅਸੀਂ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਜਾਂ ਕਿਸੇ ਨੇ ਕੋਈ ਮਦਦ ਸਮਾਜ ਸੇਵੀ ਸੰਸਥਾਵਾਂ ਵੱਲੋਂ ਕੀਤੀ ਗਈ?
ਅਜੇ ਸਾਡੇ ਤਾਂ ਇੱਥੇ ਤੱਕ ਕੋਈ ਟੀਮ ਨਹੀਂ ਪਹੁੰਚੀ, ਕੋਈ ਮਦਦ ਨਹੀਂ ਪਹੁੰਚੀ ਅਜੇ।
ਸਮਾਜ ਸੇਵੀ ਸੰਸਥਾ ਕੋਈ ਆਈ ਹੋਏ?
ਕੋਈ ਨਹੀਂ ਆਈ ਅਜੇ ਤੱਕ।
ਕੀ ਅਪੀਲ ਕੀ ਕਰੋਗੇ?
ਅਪੀਲ ਇਹੋ ਕਰ ਰਹੇ ਹਾਂ ਵੀ ਸਾਡੇ ਜਿਹੜੇ ਮਕਾਨ ਮਕੂਨਾਂ ਬੈਠੇ ਆ, ਜਿਹੜੇ ਡੰਗਰ ਡੁੰਗਰ ਮਰ ਗਏ, ਗਾਈਆਂ ਗੁਈਆਂ, ਮੱਝਾਂ ਮੱਝਾਂ, ਛੋਟੇ ਬੱਕਰੀਆਂ ਦੇ ਬੱਚੇ ਬੁੱਚੇ ਵਗੈਰਾ, ਉਹਨਾਂ ਦੀ ਅਪੀਲ ਕਰਨੇ ਆ ਅਸੀਂ ਕਿ ਹਾਂ, ਸਾਡੀ ਕੋਈ ਮਦਦ ਹੋਣੀ ਚਾਹੀਦੀ।
ਮਦਦ ਹੋਣੀ ਚਾਹੀਦੀ ਹੈ।
One of the premium and prestigious professional institutes, providing a wide range of professional courses with 100% placement assistance. We are Sri